ਪੂਰੇ ਪਿੰਡ ਉੱਤੇ ਮੰਡਰਾ ਰਿਹਾ ਪੀਲੇ ਪੰਜੇ ਦਾ ਖਤਰਾ। ਕੀ ਸਾਰਾ ਪਿੰਡ ਨਸ਼ਾ ਤਸਕਰ ਹੈ, ਇਸ ਲਈ ਢਹਿ ਸਕਦਾ ਪੂਰਾ ਪਿੰਡ, ਜਾਂ ਹੈ ਕੋਈ ਹੋਰ ਕਾਰਨ? ਅੱਜ ਗੱਲ ਕਰਨੀ ਹੈ ਕਿ ਕਿਉਂ ਸਹਿਮ ਦਾ ਮਾਹੌਲ ਬਣਿਆ ਪਿੰਡ ਦੇ ਵਿੱਚ, ਸਾਰੇ ਪਿੰਡ ਉੱਤੇ ਪੀਲੇ ਪੰਜੇ ਦਾ ਡਰ ਕਿਉਂ, ਆਖਰਕਾਰ ਇਹ ਘਰ ਇਹਨਾਂ ਦੇ ਨਾਮ ਤੇ ਕਿੱਦਾਂ ਹੋਣਗੇ? ਪੂਰੀ ਵੀਡੀਓ ਦੇਖਿਓ, ਜੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
It's not a game, it's a rage thing.
ਜੇ ਨਾ ਹੁੰਦੀ ਸੰਤਾਲੀ ਵਿੱਚ ਲੀਕ ਮਨਜ਼ੂਰ, ਨੂੰਹ ਬੇਬੇ ਦੀ ਲਿਆਉਣੀ ਸੀ ਲਾਹੌਰ ਤੋਂ ਜ਼ਰੂਰ। ਸੰਤਾਲੀ ਦੇ ਵਿੱਚ ਗੋਰਿਆਂ ਨੇ ਇੱਕ ਕਹਿੰਦੇ ਸੰਤਾਲੀ ਦੇ ਵਿੱਚ ਗੋਰਿਆਂ ਨੇ ਇੱਕ ਵਾਹਗੇ ਬਾਰਡਰ ਤੇ ਲਕੀਰ ਖਿੱਚੀ ਸੀ ਤੇ ਦੂਜੀ ਲਕੀਰ ਸਾਡੇ ਪਿੰਡਾਂ ਦੇ ਵਿੱਚ ਖਿੱਚ ਦਿੱਤੀ ਸੀ ਕਿ lal lakeer ਦੇ ਅੰਦਰ ਜਿੰਨੇ ਵੀ ਵਸੋਂ ਵਾਲੇ ਮਕਾਨ ਆਉਣਗੇ ਉਹਨਾਂ ਨੂੰ ਮਾਲਕੀ ਦਾ ਹੱਕ ਮਿਲੇਗਾ, ਪਰ lal lakeer ਤੋਂ ਬਾਹਰ ਉਹਨਾਂ ਨੇ ਛੱਪੜਾਂ ਦੀ ਜਗ੍ਹਾ ਛੱਡਤੀ, ਪੰਚਾਇਤੀ ਜਗ੍ਹਾ ਛੱਡਤੀ ਤੇ ਕੁਝ ਲੋਕਾਂ ਦੇ ਰਿਹਾਇਸ਼ੀ ਪਲਾਟ ਛੱਡਤੇ। ਪਰ lal lakeer ਦੇ ਅੰਦਰ ਅੱਜ ਤੱਕ ਵੀ ਲੋਕਾਂ ਨੂੰ ਮਾਲਕੀਆਂ ਦਾ ਹੱਕ ਨਹੀਂ ਮਿਲਿਆ, ਕਾਗਜ਼ੀ ਫਾਰਮੈਲਿਟੀ ਚੱਲੀ ਜਾਂਦੀ ਆ। ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ lal lakeer ਦੇ ਅੰਦਰ ਵਾਲਿਆਂ ਨੂੰ ਮਾਲਕੀ ਦਾ ਹੱਕ ਮਿਲ ਜੇ, ਪਰ lal lakeer ਦੇ ਬਾਹਰ ਬੈਠੇ ਲੋਕਾਂ ਦਾ ਕੀ? ਗੱਲ ਕਰਨੀ ਹੈ ਇਸੇ ਬਾਰੇ। ਇਹ ਪਿੰਡ ਹੈ ਨਵਾਂਗਾਉਂ, ਜਿਹਦੇ ਵਿੱਚ ਵੱਡੇ ਵੱਡੇ ਮਹਿਲ ਮਨਾਰੇ ਕੋਠੀਆਂ ਬਣੀਆਂ ਤੁਸੀਂ ਦੇਖਦੇ ਹੋ। ਇਹ ਕੋਠੀਆਂ ਬਣੀਆਂ ਹੋਈਆਂ ਪੰਚਾਇਤੀ ਛੱਪੜਾਂ ਦੇ ਵਿੱਚ। ਕਾਰਨ ਇਹ ਹੈ ਕਿ ਇਹ ਪਿੰਡ ਹੜ੍ਹ ਦੀ ਮਾਰ ਦੇ ਵਿੱਚ ਆਉਂਦਾ ਸੀ ਤੇ ਜਦੋਂ ਤੇ ਬਾਹਰ ਜਿਹੜੀਆਂ ਢਾਣੀਆਂ ਤੇ ਜਾਂ ਡੇਰਿਆਂ ਦੇ ਉੱਤੇ ਲੋਕ ਬੈਠੇ ਸੀ ਉਹ ਉੱਠ ਕੇ ਪਿੰਡ ਦੇ ਵਿੱਚ ਆਉਣ ਲੱਗੇ, ਕਿਉਂਕਿ ਹੜ੍ਹ ਹਰ ਸਾਲ ਇੱਥੇ ਮਾਰ ਕਰਦਾ ਹੁੰਦਾ ਸੀ ਤੇ ਪਿੰਡ ਦੀ ਵਸੋਂ ਜ਼ਿਆਦਾ ਹੋਣ ਲੱਗੀ। ਦੂਜਾ ਕਾਰਨ ਹੈ ਕਿ ਇਸ ਪਿੰਡ ਦੀ ਜਿਹੜੀ ਜ਼ਮੀਨ ਜ਼ਿਆਦਾ ਉਪਜਾਊ ਹੈ, ਤਾਂ ਬਾਹਰ ਦੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਆ ਕੇ ਇਸ ਪਿੰਡ ਦੇ ਵਿੱਚ ਜ਼ਮੀਨ ਖਰੀਦੀ ਤਾਂ ਨਵੇਂ ਘਰ ਵੀ ਕਾਫੀ ਜ਼ਿਆਦਾ ਬਣੇ। lal lakeer ਬਹੁਤ ਛੋਟੀ ਆ ਤੇ ਜਿਹੜੇ ਬਾਹਰ ਚਾਰ ਚੁਫੇਰੇ ਤੁਸੀਂ ਮਹਿਲ ਮਨਾਰੇ ਬਣੇ ਦੇਖਦੇ ਹੋ, ਇਹ ਬਣੇ ਹੋਏ ਨੇ ਛੱਪੜਾਂ ਤੇ ਪੰਚਾਇਤੀ ਜਗ੍ਹਾ ਦੇ ਵਿੱਚ। ਹੁਣ ਤੁਸੀਂ ਕਹੋਗੇ ਕਿ ਸਾਰੇ ਪਿੰਡਾਂ ਦੇ ਵਿੱਚ ਪੰਚਾਇਤੀ ਛੱਪੜਾਂ ਦੇ ਵਿੱਚ ਘਰ ਬਣੇ ਨੇ, ਫਿਰ ਇੱਥੇ ਪੀਲੇ ਪੰਜੇ ਦਾ ਡਰ ਕਿਉਂ? ਪੀਲਾ ਪੰਜਾ ਬਈ ਇਹਨਾਂ ਕੋਠੀਆਂ ਦੇ ਉੱਤੇ ਤਾਂ ਚੱਲਣ ਵਾਲਾ, ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ, ਕਿਉਂਕਿ ਇਹ ਸ਼ੁਰੂਆਤ ਹੋਈ ਇੱਕ ਦਰਖਾਸਤ ਦੇ ਉੱਤੋਂ। ਪੰਚਾਇਤ ਨੇ ਕਿਸੇ ਦੇ ਘਰ ਦੇ ਉੱਤੇ ਦਰਖਾਸਤ ਲਾਈ ਕਿ ਇਹ ਘਰ ਪੰਚਾਇਤੀ ਜ਼ਮੀਨ ਦੇ ਵਿੱਚ ਬਣਿਆ ਹੋਇਆ, ਇਹਨੂੰ ਰੋਕਿਆ ਜਾਵੇ ਜਾਂ ਇਹਨੂੰ ਢਾਇਆ ਜਾਵੇ। ਉਸ ਉਸ ਤੋਂ ਬਾਅਦ ਅਲੱਗ-ਅਲੱਗ ਦਰਖਾਸਤਾਂ ਪੰਚਾਇਤੀ ਵਿਭਾਗ ਕੋਲ ਜਾਣ ਲੱਗੀਆਂ ਕਿ ਜਿਨ੍ਹਾਂ ਦੇ ਕੋਲ ਆਪਸੀ ਮਾੜੀ ਮੋਟੀ ਰੰਜਿਸ਼ ਸੀ, ਉਹਨਾਂ ਨੇ ਇਹਨਾਂ ਕੋਠੀਆਂ ਦੇ ਵਿੱਚ ਜਾਂ ਇਹਨਾਂ ਘਰਾਂ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕੀਤੀ ਕਿ ਇਹਦਾ ਘਰ ਵੀ ਪੰਚਾਇਤੀ ਜਗ੍ਹਾ ਦੇ ਵਿੱਚ ਹੈ ਤੇ ਇਹਦਾ ਘਰ ਵੀ ਪੰਚਾਇਤੀ ਜਗ੍ਹਾ ਦੇ ਵਿੱਚ ਹੈ। ਅਸੀਂ ਇਹ ਮੰਨਦੇ ਹਾਂ ਕਿ ਉਹ ਛੱਪੜਾਂ ਦੀ ਜ਼ਮੀਨ ਹੈ, ਪਰ ਉਹਦੇ ਉੱਤੇ ਬਹੁਤ ਖਰਚਾ ਕਰਕੇ ਅੱਜ ਉਸ ਨੂੰ ਰਹਿਣ ਯੋਗ ਬਣਾਇਆ ਕਰੋੜਾਂ ਰੁਪਈਏ ਲਾ ਕੇ, ਪਰ ਅੱਜ ਇੱਕ ਛੋਟੀ ਜਿਹੀ ਐਪਲੀਕੇਸ਼ਨ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣਾ ਗਈ। ਹੁਣ ਪਿੰਡ ਡਰਿਆ ਹੋਇਆ ਤੇ ਪਿੰਡ ਸਹਿਮਿਆ ਹੋਇਆ ਕਿ ਆਖਰ ਪੂਰੇ ਪਿੰਡ ਦੇ ਉੱਤੇ ਪੀਲਾ ਪੰਜਾ ਚੱਲੇਗਾ। ਇਹ ਮੈਂ ਤੁਹਾਨੂੰ ਜਿਹੜਾ ਨਕਸ਼ਾ ਦਿਖਾ ਰਿਹਾ, ਇਹਦੇ ਵਿੱਚ ਕੁਛ ਕੁ ਘਰ ਜਿਹੜੇ ਨੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਨੇ ਤੇ ਛੋਟੀ ਜਿਹੀ ਜਿਹੜੀ ਆ ਬਾਉਂਡਰੀ ਦਿਸਦੀ ਆ ਇਹ lal lakeer ਹੈ ਤੇ ਇਹਦੇ ਅੰਦਰ ਵਾਲੇ ਘਰ ਨੇ ਜਿਹੜੇ lal lakeer 'ਚ ਨੇ ਤੇ ਬਾਕੀ ਸਾਰਾ ਪਿੰਡ ਦੇ ਚਾਰ ਚੁਫੇਰੇ ਪੰਚਾਇਤੀ ਜ਼ਮੀਨ ਹੈ। ਪਿੰਡ ਦੇ ਵਿੱਚ ਆਬਾਦੀ ਜ਼ਿਆਦਾ ਹੋਣ ਦੇ ਕਰਕੇ ਜ਼ਿਆਦਾਤਰ ਜਿਹੜੇ ਮਕਾਨ ਨੇ ਉਹ ਪੰਚਾਇਤੀ ਜ਼ਮੀਨਾਂ ਦੇ ਵਿੱਚ ਬਣੇ ਸੀ ਤੇ ਹੁਣ ਪੂਰੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਹੈ ਕਿ ਆਖਰ ਇਹ ਘਰ ਢਹਿ ਢੇਰੀ ਹੋ ਜਾਣਗੇ, ਕਿਉਂਕਿ ਸੂਤਰਾਂ ਤੋਂ ਇਹ ਪਤਾ ਲੱਗਿਆ ਕਿ ਪਿੰਡ ਦੀ ਪੰਚਾਇਤ ਨੇ ਨਿਸ਼ਾਨਦੇਹੀ ਦਾ ਮਤਾ ਪਾਤਾ ਕਿ ਪੂਰੇ ਪਿੰਡ ਨੂੰ ਕਲੀਅਰ ਕੀਤਾ ਜਾਏ ਕਿ ਕਿਹੜਾ ਪਿੰਡ ਕਿਹੜਾ ਘਰ ਪੰਚਾਇਤੀ ਜਗ੍ਹਾ ਦੇ ਵਿੱਚ ਹੈ ਤੇ ਕਿਹੜਾ lal lakeer ਦੇ ਅੰਦਰ ਹੈ। ਕਾਰਨ ਇਹ ਹੈ ਕਿ ਅਲੱਗ-ਅਲੱਗ ਲੋਕ ਇੱਕ ਦਰਖਾਸਤਾਂ ਦਾ ਦੌਰ ਜਿਹਾ ਚੱਲਿਆ ਹੋਇਆ ਹੈ, ਇੱਕ ਦੂਜੇ ਦੇ ਉੱਪਰ ਦਰਖਾਸਤਾਂ ਦੇਈ ਜਾਂਦੇ ਆ ਤੇ ਪਿੰਡ ਦੇ ਵਿੱਚ ਵਿਵਾਦਿਤ ਮਾਹੌਲ ਬਣਿਆ ਹੋਇਆ। ਤੁਸੀਂ ਮੇਰੀ ਇਹ ਵੀਡੀਓ ਪ੍ਰਸ਼ਾਸਨ ਤੱਕ ਵੀ ਪਹੁੰਚਾਇਓ ਤਾਂ ਕਿ ਉਹ ਕੋਈ ਇਸ ਮਸਲੇ ਦਾ ਹੱਲ ਕੱਢ ਸਕਣ ਤੇ ਇੱਦਾਂ ਦੀਆਂ ਦਰਖਾਸਤਾਂ ਤੇ ਗੌਰ ਨਾ ਕੀਤੀ ਜਾਵੇ। ਇਹਦੇ ਨਾਲ ਪਿੰਡ ਦੇ ਵਿੱਚ ਮਾਹੌਲ ਹੈ ਜਿਹੜੇ ਖਰਾਬ ਹੁੰਦੇ ਨੇ। ਲਗਭਗ ਪੌਣੇ ਪਿੰਡ ਦੇ ਕੋਲ ਜਾਂ ਤਾਂ ਉਹਨਾਂ ਦੇ ਘਰ ਨੇ ਤੇ ਜਾਂ ਡੰਗਰਾਂ ਵਾਲੀਆਂ ਹਵੇਲੀਆਂ ਨੇ, ਜਦ ਕਿ ਪੌਣਾ ਪਿੰਡ ਹੈ ਜਿਹੜਾ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਵਸਿਆ ਹੋਇਆ। ਇੱਕ ਤਾਂ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਇਹ ਬਣਿਆ ਹੋਇਆ ਕਿ ਇਹ ਘਰ ਢਹਿ ਜਾਣਗੇ ਤੇ ਦੂਜਾ ਮਾਹੌਲ ਇਹ ਬਣਿਆ ਹੋਇਆ ਕਿ ਜਿੰਨੇ ਪਿੰਡ ਦੇ ਨੁਮਾਇੰਦੇ ਨੇ ਉਹ ਪੰਚਾਇਤੀ ਜਗ੍ਹਾ ਦੇ ਵਿੱਚ ਕਬਜ਼ੇਦਾਰ ਨੇ, ਉਹਨਾਂ ਦੇ ਉੱਤੇ ਵੀ ਡਰ ਦਾ ਮਾਹੌਲ ਹੈ ਕਿ ਕਿਤੇ ਸਾਡੇ ਉੱਤੇ ਕਾਰਵਾਈ ਹੋਈ ਤੇ ਅਸੀਂ ਸਸਪੈਂਡ ਨਾ ਹੋ ਜਾਈਏ। ਆਖਿਰਕਾਰ ਇਸ ਦਾ ਮਸਲੇ ਦਾ ਹੱਲ ਕੀ ਹੈ? ਆਖਿਰਕਾਰ ਇਹ ਘਰ ਇਹਨਾਂ ਦੇ ਨਾਮ ਤੇ ਕਿੱਦਾਂ ਹੋਣਗੇ? ਮੇਰੀ ਕਾਨੂੰਨੀ ਮਾਹਰਾਂ ਨਾਲ ਗੱਲ ਚੱਲੀ ਜਾਂਦੀ ਆ, ਪੰਚਾਇਤ ਵਿਭਾਗ ਦੇ ਅਫਸਰਾਂ ਨਾਲ ਗੱਲ ਚੱਲੀ ਜਾਂਦੀ ਆ। ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਕਿ ਆਖਿਰਕਾਰ ਤੁਸੀਂ ਪੰਚਾਇਤੀ ਘਰਾਂ ਦੇ ਵਿੱਚ ਵਸੇ ਹੋਏ ਹੋ ਜਾਂ lal lakeer ਦੇ ਅੰਦਰ ਹੋ ਤਾਂ ਉਹਦੇ ਮਾਲਕੀਆਨਾ ਹੱਕ ਤੁਸੀਂ ਕਿੱਦਾਂ ਲੈ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਕਾਨੂੰਨੀ ਗੱਲ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।